ਸਬ ਇੰਸਪੈਕਟਰ ਲੜਕੀ ਦੀ ਇਲਾਜ ਦੌਰਾਨ ਮੌਤ, ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਪਰਿਵਾਰ ਨੇ ਡਾਕਟਰਾਂ ਤੇ ਲਗਾਏ ਲਾਪਰਵਾਹੀ ਦੇ ਦੋਸ਼। ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲਾ ਦੀ ਵਿਆਹੁਤਾ ਸਬ ਇੰਸਪੈਕਟਰ ਕੁੜੀ ਦੀ ਇਲਾਜ ਦੌਰਾਨ ਮੋਹਾਲੀ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਹਰਪ੍ਰੀਤ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ ਇਕੱਤੀ ਸਾਲ ਦੇ ਕਰੀਬ ਸੀ ਤੇ ਉਹ ਪੰਜਾਬ ਪੁਲਿਸ 'ਚ ਬਤੌਰ ਸਬ ਇੰਸਪੈਕਟਰ ਵਜੋਂ ਸੇਵਾਵਾਂ ਨਿਭਾ ਰਹੀ ਸੀ। ਹਰਪ੍ਰੀਤ ਕੌਰ ਦਾ ਅੱਜ ਸਰਕਾਰੀ ਸਨਮਾਨਾਂ ਨਾਲ ਗੜੱਦੀਵਾਲਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਕਿ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਪਰਿਵਾਰ ਵੱਲੋਂ ਮੋਹਾਲੀ 'ਚ ਸਥਿਤ ਹਸਪਤਾਲ ਤੇ ਲਾਪਰਵਾਹੀ ਕਾਰਨ ਉਹਨਾਂ ਦੀ ਲੜਕੀ ਦੀ ਮੌਤ ਹੋ ਜਾਣ ਦੇ ਦੋਸ਼ ਲਗਾਏ ਨੇ ਅਤੇ ਕਿਹਾ ਕਿ ਹਸਪਤਾਲਾਂ ਦੇ ਪ੍ਰਬੰਧਕ ਅਤੇ ਡਾਕਟਰਾਂ ਦੀ ਅਣਗਹਿਲੀ ਕਾਰਨ ਹਰਪ੍ਰੀਤ ਕੌਰ ਦੀ ਮੌਤ ਹੋਈ ਹੈ। ਇਸ ਮੌਕੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਹੋਇਆਂ ਹਸਪਤਾਲ ਦੇ ਮਾਮਲੇ ਦਰਜ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਪਰਿਵਾਰ ਦਾ ਹੋਰ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣੋ।
ਕਿਆ ਨਾਮ ਹੈ ਤੁਹਾਡਾ?
ਅ, ਮੇਰਾ ਨਾਂ ਜੀ ਵਰਿੰਦਰ ਸਿੰਘ ਹੈ।
ਇਹ ਜੀ ਇਹ ਵਰਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਭਾਜੀ ਇੱਥੋਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ।
ਜੀ।
ਸਿਸਟਰ ਮੇਰੇ ਗੜ੍ਹਦੀਵਾਲ ਹੀ ਰਹਿ ਉਹਨਾਂ ਦੀ ਮੈਰਿਜ ਹੋਈ ਸੀ। ਉਹ ਇੱਥੇ ਮਤਲਬ ਰਹਿੰਦੇ ਨਹੀਂ ਸੀ ਇੱਥੇ, ਬਟ ਉਹਨਾਂ ਦੀ ਜੋ ਰਿਹਾਇਸ਼ ਇੱਥੇ ਸੀ ਔਰ ਇਸ ਵੇਲੇ ਉਹ ਮੋਹਾਲੀ ਸੀਗੇ।
ਇਹ ਕਿਆ ਨਾਮ ਦੀਦੀ ਦਾ?
ਕਮਾਂਡੋ। ਅ, ਦੀਦੀ ਦਾ ਨਾਂ ਹਰਪ੍ਰੀਤ ਕੌਰ।
ਠੀਕ ਹੈ ਜੀ, ਕਿਹੜੇ ਰੈਂਕ ਤੇ ਸੀਗੇ ਉਹ?
ਇਹ ਐਸ ਆਈ ਸੀਗੇ ਜੀ, ਸਬ ਇੰਸਪੈਕਟਰ ਪੰਜਾਬ ਪੁਲਿਸ 'ਚ।
ਪੰਜਾਬ ਪੁਲਿਸ। ਠੀਕ ਹੈ ਜੀ, ਇਹ ਕੀ ਸਾਰਾ ਵਾਕਿਆ ਹੋਇਆ ਜੀ? ਤੁਸੀਂ ਦੱਸ ਰਹੇ ਹੋ ਕਿ ਬਿਲਕੁਲ ਠੀਕ ਸੀਗੇ।
ਇਹ ਭਾਜੀ ਸਾਨੂੰ ਨਾ ਨਾਰਮਲੀ ਇੱਕ ਮਾਈਨਰ ਜੀ ਪ੍ਰੋਬਲਮ ਸੀਗੀ ਉਹਨਾਂ ਨੂੰ, ਯੂਰਿਨ ਪਾਈਪ 'ਚ ਬਲੋਕਿੰਗ ਆ ਰਹੀ ਸੀ, ਉਹਦੇ ਕਰਕੇ ਪੇਨ ਹੋ ਰਹੀ ਸੀ। ਅਸੀਂ ਲਿਵਾਸਾ ਹਸਪੀਟਲ ਆ ਮੋਹਾਲੀ ਇਕੱਤਰ ਸੈਕਟਰ, ਅਸੀਂ ਉਹ ਗਏ ਆ ਉੱਥੇ, ਉਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਆ, ਜੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਰਿਪੋਰਟਸ ਵਗੈਰਾ ਸਾਨੂੰ ਦਿਓ, ਕੀ ਇਸ਼ੂ ਆ, ਅਸੀਂ ਚੈੱਕ ਕਰਦੇ ਹਾਂ। ਡਾਕਟਰ ਰਾਕਾ ਕੁਸ਼ਾਲ ਸੀਗੇ, ਜਿਨ੍ਹਾਂ ਨੇ ਇਹਨਾਂ ਨੂੰ ਰਿਕਮੈਂਡ ਕੀਤਾ ਵੀ ਤੁਸੀਂ ਸਕੈਨਿੰਗ ਵਗੈਰਾ ਕਰਵਾਓ। ਸਕੈਨਿੰਗ ਵਗੈਰਾ ਹੋਈ ਆ, ਉਹਦੇ ਵਿੱਚ ਇਹ ਆਇਆ ਵੀ ਸਵੈਲਿੰਗ ਹੈ ਕਿਡਨੀ 'ਚ, ਜਿਹੜੀ ਯੂਰਿਨ ਪਾਈਪ ਨੂੰ ਬਲੌਕ ਕਰ ਰਹੀ ਹੈ। ਅਸੀਂ ਉਹ ਸਵੈਲਿੰਗ ਵਾਲਾ ਪਾਰਟ ਕੱਟ ਕੇ ਇੱਕ ਛੋਟਾ ਜਿਹਾ ਵਿੱਚ ਸਟੰਟ ਐਡ ਕਰ ਦਾਂਗੇ ਤਾਂ ਕਿ ਜਿਹੜੀ ਯੂਰਿਨ ਪਾਈਪ ਦੀ ਬਲੋਕੇਜ ਆ ਉਹ ਕਲੀਅਰ ਹੋ ਜਾਵੇ, ਔਰ ਮੈਕਸਿਮਮ ਥ੍ਰੀ ਡੇਜ਼ ਦਾ ਪ੍ਰੋਸੈਸ ਸੀਗਾ। ਔਰ ਸਾਨੂੰ ਇਹਨਾਂ ਨੇ ਛੇ ਤਰੀਕ ਨੂੰ ਬੁਲਾਇਆ, ਮਾਰਨਿੰਗ ਨੌ ਦਸ ਵਜੇ ਦੇ ਅਰਾਊਂਡ ਜਾਂਦੇ ਆ ਦੀਦੀ ਹੋਣੀ, ਅਤੇ ਫਸਟ ਓਪਰੇਟ ਇਹਨਾਂ ਨੇ ਸਾਡਾ ਕੀਤਾ ਹੈ ਛੇ ਤਰੀਕ ਨੂੰ, ਬਾਰਾਂ ਵਜੇ ਦੇ ਅਰਾਊਂਡ ਲੈ ਜਾਂਦੇ ਆ ਸਾਨੂੰ ਉੱਥੇ।
ਛੇ ਨਵੰਬਰ ਨੂੰ।
ਹਾਂਜੀ।
ਇਹ ਕੁੱਲ ਕਿੰਨੇ ਆਪਰੇਟ ਹੋਏ ਆ?
ਟੋਟਲ ਚਾਰ ਓਪਰੇਟ ਕਰ ਚੁੱਕਿਆ ਡਾਕਟਰ।
ਠੀਕ ਹੈ ਜੀ।
ਇੱਕ ਛੋਟੀ ਜਿਹੀ ਗਲਤੀ ਲੁਕਾਉਣ ਲਈ ਡਾਕਟਰ ਨੇ ਟੋਟਲ ਚਾਰ ਓਪਰੇਟ ਉਸ ਤੋਂ ਬਾਅਦ ਕਰ ਦਿੱਤੇ ਆ।
ਜੀ
ਵਿਆਹ ਨੂੰ ਭਾਜੀ ਹਲੇ ਸਾਲ ਵੀ ਨਹੀਂ ਹੋਇਆ, ਦਸੰਬਰ ਬਾਰਾਂ ਨੂੰ ਗਿਆਰਾਂ ਨੂੰ ਸਾਲ ਹੋਣਾ ਸੀਗਾ।
ਸਾਲ ਹੋਣਾ। ਠੀਕ, ਕਿਹੜੀ ਜਗ੍ਹਾ ਵਿਆਹ ਸੀ, ਗੜ੍ਹਦੀ ਵਾਲਾ?
ਹਾਂਜੀ, ਗੜ੍ਹਦੀ ਵਾਲਾ।
ਠੀਕ ਹੈ ਜੀ, ਤੇ ਹੁਣ ਤੁਸੀਂ ਇਹ, ਪੁਲਿਸ ਕੰਪਲੇਂਟ ਕਿੱਥੇ ਕੀਤੀ ਹੈ ਹਸਪੀਟਲ ਦੀ?
ਹੋਸਪਿਟਲ ਦੇ ਨਾਲ ਹੀ ਇੱਕ ਥਾਣਾ ਸੀਗਾ, ਅਸੀਂ ਉੱਥੇ ਕੰਪਲੀਟ ਕੀਤੀ ਹੈ।
ਮੋਹਾਲੀ 'ਚ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਉੱਥੇ ਅਸੀਂ ਕੰਪਲੀਟ ਪੋਸਟਮਾਰਟਮ ਸਿਵਲ ਹਸਪਤਾਲ ਹੋਇਆ ਉੱਥੇ ਜਿਹੜਾ।
ਪੋਸਟਮਾਰਟਮ ਵੀ ਉੱਥੇ ਹੋਇਆ ਜੀ? ਮੋਹਾਲੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਭਾਜੀ ਇਹੀ ਕਰਦੇ ਹਾਂ ਵੀ ਡਾਕਟਰ 'ਤੇ, ਮੈਨੇਜਮੈਂਟ 'ਤੇ, ਡਾਕਟਰ ਵਿਨਾਸ਼, ਡਾਕਟਰ ਰਾਕਾ ਔਰ ਜੋ ਉਹਦੇ ਪ੍ਰਵੀਨ, ਡਾਕਟਰ ਪ੍ਰਵੀਨ ਔਰ ਆਈ ਸੀ you head ਔਰ ਸਟਾਫ, ਸਾਰੇ 'ਤੇ ਕਾਰਵਾਈ ਕੀਤੀ ਜਾਵੇ ਕਿ ਅੱਜ ਸਾਡੀ ਭੈਣ ਨਾਲ ਤਾਂ ਇਹ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਬਸ ਇਹੀ ਇਹੀ ਰਿਕੁਐਸਟ ਕਰਦੇ ਹਾਂ ਵੀ ਇੱਕ ਤਾਂ ਗੌਰਮੈਂਟ ਨੂੰ ਕਰਦੇ ਹਾਂ ਕਿਉਂਕਿ ਉਹਨਾਂ ਦਾ ਇੰਪਲਾਈ ਸੀਗਾ, ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ। ਪੁਲਿਸ ਕੋਆਪਰੇਟ ਕਰ ਰਹੀ ਹੈ? ਕਿਉਂਕਿ ਸਿਸਟਰ ਵੀ ਤੁਹਾਡੇ ਪੁਲਿਸ ਦੇ ਵਿੱਚ ਸੀਗੇ ਜੀ।
ਹਾਂਜੀ, ਪੁਲਿਸ ਪੁਲਿਸ ਕੋਪਰੇ ਕੋਆਪਰੇਟ ਕਰ ਰਹੀ ਹੈ ਕਿਉਂਕਿ ਅਸੀਂ ਸਪੈਸ਼ਲੀ ਉਹਨਾਂ ਕੋਲ ਮਾਰਨਿੰਗ ਗਏ ਸੀ ਜਿੱਲਾ ਸਾਨੂੰ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੁਛ ਇੱਦਾਂ ਦਾ ਲੱਗਦਾ ਤੁਸੀਂ ਐਫ ਆਈ ਆਰ ਕਰਾ ਸਕਦੇ ਆ। ਅਸੀਂ ਐਫ ਆਈ ਆਰ ਕਰਾ ਕੇ ਆਏ, ਬਟ ਉਹਨਾਂ ਨੇ ਕਿਹਾ ਵੀ ਅਸੀਂ ਬਿਆਨ ਲੈ ਲਏ ਆ ਜਾਂ ਉਹਨਾਂ ਨੇ ਆਪਣੇ ਬਿਆਨ ਸਾਡੇ ਲੈ ਲਏ ਸੀ, ਉਹ ਸਾਈਨ ਵਗੈਰਾ ਕਰਾ ਲਏ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਆਏਗੀ, ਫਿਰ ਅਗਲੀ ਕਾਰਵਾਈ ਕੀਤੀ ਜਾਵੇ ਡਾਕਟਰਾਂ 'ਤੇ। ਬਟ ਡਾਕ ਜੋ ਵੀ ਪ੍ਰੋਬਲਮ ਇੱਥੇ ਤੱਕ ਹੁਣ ਕ੍ਰੀਏਟ ਹੋਈ ਹੈ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ। ਅਸੀਂ ਡਾਕਟਰ ਨੂੰ ਹੱਥ ਵੀ ਜੋੜਦੇ ਰਹੇ, ਰਿਕੁਐਸਟ ਵੀ ਕੀਤੀ ਹੈ ਰਾਤ ਨੂੰ ਜਾ ਕੇ, ਅਗਰ ਤੁਹਾਡੇ ਕੋਲ ਹੈਂਡਲ ਨਹੀਂ ਹੁੰਦਾ ਕੇਸ ਤਾਂ ਤੁਸੀਂ ਸਾਨੂੰ ਕਿਤੇ ਸ਼ਿਫਟ ਕਰਵਾ ਦਿਓ।
ਬਿਲਕੁਲ।
ਉਹ ਸ਼ਿਫਟ ਕਰਵਾਉਣਾ ਤਾਂ ਇੱਕ ਅਲੱਗ ਆ, ਸਾਡੇ 'ਤੇ ਪ੍ਰੈਸ਼ਰ ਹੁੰਦਾ ਹੈ ਕਿ ਗਿਆਰਾਂ ਵਜੇ ਸਾਨੂੰ ਏਟੀ ਫਾਈਵ ਜਾਂ ਵਨ ਲੱਖ ਦੇ ਅਰਾਊਂਡ ਸਾਨੂੰ ਬਿੱਲ ਜਮ੍ਹਾਂ ਕਰਵਾ ਦਿਓ।
ਟੋਟਲ ਪੈਸੇ ਕਿੰਨੇ ਕੁ ਲੱਗੇ? ਕਿਉਂਕਿ ਪੈਸਿਆਂ ਦਾ ਸੁਣਨ ਚ ਆ ਰਿਹਾ ਕਿ ਪੈਸੇ ਬਹੁਤ ਲੈ।
ਟੋਟਲ ਐਕਚੁਅਲੀ ਜਿਹੜਾ ਸਾਡੇ ਕੋਲ ਰਿਕਮੈਂਡ ਇਹਨਾਂ ਦਾ ਹੋਇਆ ਸੀ, ਕਾਰਡ ਸੀਗਾ ਦੀਦੀ ਦਾ, ਉਹਦੇ ਵਿੱਚ ਥਰਟੀ ਏਟ ਦੇ ਅਰਾਊਂਡ, ਥਰਟੀ ਏਟ ਥਾਊਸੈਂਡ ਦੇ ਅਰਾਊਂਡ, ਅਠੱਤੀ ਹਜ਼ਾਰ ਦੇ ਅਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੀ।
ਅਠੱਤੀ ਹਜ਼ਾਰ। ਠੀਕ
ਬਟ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਕੋਲ ਸਾਢੇ ਪੰਜ ਲੱਖ ਰੁਪਈਆ ਲੈ ਲਿਆ ਸੀ। ਡੇਲੀ ਸਾਨੂੰ ਇਹ ਕਾਲ ਕਰਦੇ ਸੀ ਗਿਆਰਾਂ ਵਜੇ ਕਿ ਤੁਹਾਡੀ ਏਟੀ ਫਾਈਵ ਹੋ ਗਿਆ ਜਾਂ ਨਾਈਨਟੀ ਫਾਈਵ ਹੋ ਗਿਆ, ਸਾਨੂੰ ਇੰਨੀ ਗਿਆਰਾਂ ਵਜੇ ਤੁਸੀਂ ਅਮਾਊਂਟ ਜਮ੍ਹਾਂ ਕਰਵਾ ਦਿਓ।
ਠੀਕ ਹੈ ਜੀ।
ਉਹ ਤਾਂ ਸਾਡੇ ਓਬਜੈਕਸ਼ਨ ਕਰਨ ਤੋਂ ਬਾਅਦ ਇਹਨਾਂ ਨੇ, ਅਸੀਂ ਕਿਹਾ ਵੀ ਤੁਸੀਂ ਸਾਡਾ ਪੇਸ਼ੈਂਟ ਠੀਕ ਕਰੋ, ਅਸੀਂ ਜੋ ਤੁਹਾਡਾ ਬਣਦਾ ਅਸੀਂ ਦੇ ਕੇ ਜਾਵਾਂਗੇ, ਕਿਉਂਕਿ ਅਸੀਂ ਆਲਰੇਡੀ ਪੰਜ ਲੱਖ ਰੁਪਈਆ ਤੁਹਾਨੂੰ ਦੇ ਚੁੱਕੇ ਹਾਂ, ਸਾਢੇ ਪੰਜ ਲੱਖ ਰੁਪਈਆ।
ਪੇ ਕਰ ਚੁੱਕੇ।
ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਸਾਢੇ ਸੱਤ ਲੱਖ ਦੇ ਅਰਾਊਂਡ ਬਿੱਲ ਬਣਵਾ ਕੇ ਦੇ ਦਿੱਤਾ ਕਿ ਤੁਸੀਂ ਇਹ ਪੇਮੈਂਟ ਕਰ ਦਿਓ ਸਾਨੂੰ।
ਠੀਕ।
Chardikla Time TV ਦੇ ਲਈ ਹੁਸ਼ਿਆਰਪੁਰ ਤੋਂ ਸੁਖਵਿੰਦਰ ਹੀਰਾ ਦੀ ਵਿਸ਼ੇਸ਼ ਰਿਪੋਰਟ।